ਸਮਾਨ ਕਿੱਥੇ ਆ?
ਕਿਹੜਾ ਸਮਾਨ?
ਹਾਂ, ਜਿਹੜਾ ਮੈਂ ਲੈਣ ਭੇਜਿਆ ਸੀਗਾ। ਮੈਂ ਚਾਹ ਨਾਲ ਹੁਣ ਕੀ ਫੜਾਵਾਂ?
ਕੀ ਚਾਹ ਨਾਲ, ਕਿਹਨੂੰ ਫੜਾਉਣਾ ਚਾਹ ਨਾਲ?
ਮੰਮੀ ਹੋਣੀ ਆਏ ਆ।
ਅੱਛਾ, ਸਮਾਨ ਮੈਂ ਤੇ ਲਿਆਂਦਾ ਨਹੀਂ। ਡੈਡੀ ਮੰਮੀ ਆਏ ਆ।
ਆਹੋ, ਬਸ ਬਸ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ।
ਸੜ ਗਈ ਕਿਸਮਤ ਸਾਡੀ। ਭੈਣ ਜੀ, ਇੱਧਰ ਵੇਖੋ, ਸਿਫਤਾਂ ਕਰਦੇ ਸੀ ਆਪਣੇ ਪੁੱਤ ਦੀਆਂ।
ਹੋਰ ਡੈਡੀ, ਕੀ ਹਾਲ ਚਾਲ ਆ ਫਿਰ?
ਪੁੱਤ, ਸਾਡਾ ਹਾਲ ਤੇ ਬਹੁਤ ਵਧੀਆ, ਪਰ ਤੇਰਾ ਹਾਲ ਮਾੜਾ ਲੱਗਦਾ।
ਮੈਨੂੰ ਕੀ ਹੋਇਆ? ਮੈਂ ਤੇ ਚੰਗਾ ਭਲਾ।
ਨਹੀਂ ਪੁੱਤ, ਚੰਗਾ ਨਹੀਂ। ਐਦਾਂ ਘਰਾਂ ਦੇ ਝੱਟ ਨਹੀਂ ਲੰਘਦੇ ਹੁੰਦੇ। ਐਦਾਂ ਘਰਾਂ ਦੇ ਨਹੀਂ ਝੱਟ ਲੰਘਦੇ ਪੁੱਤ।
ਕਿਉਂ?
ਜਿਹੜੇ ਰਾਹ ਤੇ ਤੂੰ ਤੁਰਿਆ ਵਾ, ਇਹ ਰਾਹ ਜਿਹੜਾ ਬਹੁਤ ਗਲਤੀ ਓ।
ਮੈਂ ਕਿਹੜੇ ਰਾਹ ਤੇ ਤੁਰਿਆ?
ਉਹ ਸਾਡੀ ਧੀ ਨੂੰ ਪੁੱਛ ਕੇ ਵੇਖ, ਉਹਦੇ ਵੱਲ ਵੇਖ, ਉਹਦਾ ਕੀ ਬਣ ਗਿਆ।
ਉਹ ਤੇ ਚੰਗੀ ਭਲੀ ਰਾਜ ਕਰਨ ਡਈ।
ਉਹ ਰਾਜ ਖੇਹ ਦੇ ਸਵਾਹ ਦਾ ਕਰਦੀ ਆ। ਹੈਂ? ਉਹ ਕਾਹਦਾ ਰਾਜ ਕਰਨ ਡਈ?
ਸਭ ਕੁਝ ਖਾਣ ਨੂੰ ਖੁੱਲ੍ਹਾ, ਪਾਉਣ ਨੂੰ ਖੁੱਲ੍ਹਾ।
ਆ ਡੈਡੀ, ਮੈਂ ਸਮਾਨ ਲੈਣ ਭੇਜਿਆ ਸੀ ਕਿ ਚਾਹ ਦਾ ਸਮਾਨ ਲੈ ਆਓ।
ਚੱਲ ਪੁੱਤ, ਸਮਾਨ ਦੀ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਚਾਹ ਨਾ ਕੁਛ ਨਹੀਂ ਖਾਣਾ ਆਪਾਂ। ਪਰ ਇਹਦੀ ਹਾਲਤ ਵੇਖ, ਜੇ ਤੈਨੂੰ ਪਤਾ ਸੀ ਇਦਾਂ ਕਰਦਾ, ਇਹਨੂੰ ਕਿਉਂ ਭੇਜਿਆ ਤੂੰ ਫਿਰ?
ਤੇ ਮੈਨੂੰ ਕੀ ਹੋਇਆ ਵਾ? ਤੁਸੀਂ ਮੇਰੇ ਦੁਆਲੇ ਹੋ ਗਏ ਆਉਣ
ਅੱਜ ਨਹੀਂ ਸੀ ਪੀਤੀ ਤੇ ਮੈਂ ਭੇਜ ਦਿੱਤਾ, ਮੈਂ ਕਿਹਾ ਸ਼ਾਇਦ ਲੈ ਆਈ ਆਵੇ। ਪਰ ਰੋਜ਼ ਆਹੀ ਹਾਲ ਹੁੰਦਾ, ਮਤਲਬ ਸਭ ਮੰਮੀ ਫਿਰ ਮੈਨੂੰ ਗੱਲਾਂ ਕਰੀ ਜਾਂਦੇ ਆ।
ਕੁੜੀ ਹੁੰਦਾ ਸਾਡੀ ਕੀ ਕਰਦੀ? ਮੈਂ ਨਾ ਵੇਖ, ਚੰਗਾ ਭਲਾ ਬੰਦਾ ਤੈਨੂੰ ਸੋਹਣਾ ਕਰਕੇ ਲੱਭਿਆ ਪੁੱਤ, ਧੀਆਂ ਦੇ ਕੇ ਪੁੱਤ ਬਣਾਈਦੇ ਆ, ਪਰ ਤੂੰ ਪੁੱਤ ਬਣੇ ਹੀ ਨਾ ਸਾਡਾ।
ਕੀ ਮੈਨੂੰ ਕੀ ਹੋਇਆ? ਚੰਗਾ ਭਲਾ ਮੈਂ ਹੈਗਾ।
ਬਾਹਰ ਦੁਨੀਆ ਵੱਲ ਵੇਖੋ ਕੀ ਕਰਨ ਡਈ ਦੁਨੀਆ ਪੁੱਤ, ਬਾਹਰ ਦੁਨੀਆ ਵੱਲ ਵੇਖੋ। ਆਪਣੇ ਬੱਚਿਆਂ ਨੂੰ ਤੁਸੀਂ ਕੀ ਸਮਝਾਉਣਾ ਵਾ, ਕੀ ਸਿੱਖਿਆ ਦਓਗੇ ਬੱਚਿਆਂ ਨੂੰ? ਜੇ ਕੱਲ ਨੂੰ ਬੱਚੇ ਪੀਣਗੇ, ਤੁਸੀਂ ਕੀ ਆਖੋਗੇ ਬੱਚਿਆਂ ਨੂੰ ਵੀ ਨਾ ਪੀਓ? ਬੱਚਿਆਂ ਨੇ ਕਹਿਣਾ ਵੀ ਤੁਸੀਂ ਪੀਂਦੇ ਰਹੇ ਤੇ ਅਸੀਂ ਵੀ ਪੀਣੀ ਆ। ਤੇ ਜੇ ਆਪਾਂ ਅੱਜ ਚੰਗੇ ਹੋਵਾਂਗੇ, ਸਾਡੇ ਬੱਚੇ ਵੀ ਉਦਾਂ ਦੇ ਨਿਕਲਣਗੇ।
ਸਰਦਾਰਾਂ ਦੇ ਘਰ ਪੀਣ ਖਾਣ ਲਈ ਬਣੀ ਹੈ, ਤੇ ਪੀਤੀ ਤੇ ਫਿਰ ਕੀ ਹੋ ਗਿਆ?
ਪੁੱਤ, ਅੱਗੇ ਤੂੰ ਪੀਂਦਾ ਸੀ ਨਾ, ਸਾਨੂੰ ਨਹੀਂ ਸੀ ਪਤਾ। ਅੱਜ ਹੀ ਤੂੰ ਨਾ ਪੀਨੋ ਵੀ ਅੱਜ ਆਉਣਾ ਮੰਮੀ ਡੈਡੀ ਨੇ, ਮੈਂ ਅੱਜ ਹੀ ਚੰਗਾ ਬਣ ਕੇ ਵਿਖਾਲਦਾ।
ਤੇ ਮੈਂ ਕੋਈ ਗਲਤੀ ਕਰ ਲਈ ਆ?
ਗਲਤੀ ਤੇ ਗਲਤੀ ਤੇ ਹੋਣ ਡਈ ਆ।
ਅੱਖਾਂ ਤੇਰੀਆਂ ਨਹੀਂ ਖੁੱਲਣ ਡਈਆਂ, ਬਹਿ ਤੇਰੇ ਕੋ ਨਹੀਂ ਪੁੱਤ ਹੋਣ ਡਿਆ। ਮਸਾਂ ਤੂੰ ਕਿੱਦਾਂ ਘਰ ਆ ਗਿਆ ਵਾ, ਸਾਨੂੰ ਇਹ ਨਹੀਂ ਸਮਝ ਲੱਗਣ ਡਈ। ਅੱਗੋਂ ਪਿੱਛੋਂ ਕੀ ਕਰਦਾ ਹੋਏਗਾ ਤੂੰ?
ਜੇ ਮੈਂ ਚੰਗਾ ਭਲਾ ਹੀ ਤੇ ਘਰ ਆਇਆ।
ਨਹੀਂ, ਹੁਣ ਤੂੰ ਡਿੱਗਦਾ ਢਈਦਾ ਆਉਂਦਾ ਰੋਜ਼ ਰਾਤ ਨੂੰ, ਧੀ ਸਾਡੀ ਅੱਧੀ ਅੱਧੀ ਰਾਤ ਤੱਕ ਤੇਰਾ ਰਾਹ ਵੇਂਹਦੀ ਆ।
ਕਿੱਥੇ ਰਹਿੰਦੀ ਆ ਇਹ? ਦੱਸ। ਟਾਈਮ ਨਾਲ ਸੁੱਤੀ ਹੁੰਦੀ ਆ।
ਆ ਸੁੱਤੀ ਹੁੰਦੀ ਆ, ਤੁਸੀਂ ਤੇ ਇਦਾਂ ਹੀ ਕਹਿਣਾ ਮਾਂ ਪੁੱਤ ਨੇ।
ਸਾਨੂੰ ਆਪਣੇ ਘਰ ਨੀਂਦ ਨਹੀਂ ਆਉਂਦੀ ਵੀ ਸਾਡੀ ਧੀ ਦੁਖੀ ਆ ਤੇ ਅਸੀਂ ਵੀ ਨਾਲ ਹੀ ਦੁਖੀ ਆ।
ਕੋਈ ਦੁਖੀ ਨਹੀਂ ਧੀ ਤੁਹਾਡੀ, ਐਵੇਂ ਜਾਣ ਕੇ ਤੁਹਾਨੂੰ ਕਹੀ ਜਾਂਦੀ।
ਜੇ ਫਿਰ ਤੂੰ ਏਦਾਂ ਹੀ ਕਰਨਾ ਨਾ, ਫਿਰ ਚੱਲ ਗੁਰਪ੍ਰੀਤ, ਆਪਾਂ ਚੱਲੀਏ ਪੁੱਤ।
ਪੁੱਤ, ਮੈਂ ਤੈਨੂੰ ਇੱਕੋ ਗੱਲ ਦੱਸਾਂ, ਤੈਨੂੰ ਅਸੀਂ ਇਹੋ ਕਹਿੰਦੇ ਆ ਵੀ ਵਾਰ-ਵਾਰ ਵੀ ਇਹਨੂੰ ਚੀਜ਼ ਨੂੰ ਛੱਡ ਦੇ, ਛੱਡ ਦੇ। ਜੇ ਨਹੀਂ ਤੂੰ ਛੱਡਣੀ ਤੇ ਫਿਰ ਅਸੀਂ ਆਪਣੀ ਧੀ ਆਪਣੇ ਨਾਲ ਲੈ ਜਾਣੀ ਆ।
ਆਹੋ, ਨਹੀਂ, ਅਸੀਂ ਨਹੀਂ ਇੰਨਾ ਦੁੱਖ ਵੇਖ ਸਕਦੇ। ਅਸੀਂ ਤਾਂ ਇੱਕ ਘੜੀ 'ਚ, ਇੱਕ 5 ਮਿੰਟਾਂ ਵਿੱਚ ਤੇਰਾ ਵੇਖ ਕੇ ਤੇਰੀ ਹਾਲਤ ਅਸੀਂ ਪਰੇਸ਼ਾਨ ਹੋ ਕੇ ਰੋਣ ਡਏ ਆ।
ਉਹ ਮੈਂ ਕਾਹਲ ਆ ਗਏ ਅਸੀਂ, ਸਾਡਾ ਖਲੋਣ ਨੂੰ ਜੀ ਨਹੀਂ ਕਰਨ ਡਿਆ ਤੇ ਸਾਡੀ ਧੀ ਵੇਖ ਕਿੰਨਾ ਦੁੱਖ ਕੱਟਣ ਡਈ ਆ।
ਪਖੰਡ ਕਰਨ ਡਈ ਉਹ ਸਾਰੇ।
ਪਖੰਡ ਨਹੀਂ ਗੇ।
ਆਹੋ, ਪਖੰਡ ਕਰਨ ਡਈ।
ਗੁਰਪ੍ਰੀਤ, ਕੀ ਹੋ
ਇਹ ਜਿਹਦੇ ਦਿਲ ਤੇ ਬੀਤਦੀ ਉਹਨੂੰ ਪਤਾ ਵਾ। ਏਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ। ਤੁਹਾਨੂੰ ਤੇ ਪਖੰਡ ਹੀ ਲੱਗੇ।
ਇਹੀ ਹਾਲ ਆ ਸ਼ੁਰੂ ਤੋਂ, ਪਰ ਮੈਨੂੰ ਇਹ ਵੀ ਮੈਂ ਆਪਣਾ ਮੁੰਡਾ ਫਿਰ ਛੱਡ ਕੇ ਨਹੀਂ ਨਾ ਜਾਣਾ ਹੈਗਾ। ਮੇਰਾ ਮੁੰਡਾ ਬਾਅਦ ਚ ਫਿਰ ਇਸੇ ਰਾਹ ਜਾਊਗਾ।
ਕੋਈ ਨਹੀਂ, ਮੁੰਡਾ ਵੀ ਪੜ੍ਹਨੇ ਪਾ ਲਾਂਗੇ ਉੱਥੇ। ਇਹ ਸੁਧਰ ਜੂਗਾ ਨਾ ਤੇ ਮੁੰਡਾ ਵੀ ਆ ਜੂਗਾ ਘਰ ਤੇ ਤੂੰ ਵੀ ਆ ਜਾਏਂਗੀ ਘਰ ਪੁੱਤ।
ਤੁਸੀਂ ਤਾਂ ਆਪਦਾ ਫੈਸਲਾ ਕਰਨ ਆਏ ਜੀ, ਉਦਾਂ ਮਿਲਣ ਨਹੀਂ ਆਏ ਕੋਈ।
ਪੁੱਤ, ਫੈਸਲਾ ਨਹੀਂ ਕਰਨ ਆਏ ਅਸੀਂ, ਤੇ ਚਾਅ ਨਾਲ ਮਿਲਣ ਆਏ ਆ।
ਵੇ ਲੈ। ਲੈ। ਪੈਰ ਲੱਗਣ ਨਹੀਂ ਡਏ, ਕਰਨ ਕੀ ਡਿਆ ਦੱਸ, ਹੈਂ? ਤੇ ਕਿੱਦਾਂ ਸਾਡੀ ਮੈਂ ਨਾ ਧੀ ਕਿੱਦਾਂ ਦਿਨ ਕੱਟਣ ਡਈ ਹੋਣੀ ਐ, ਹੈਂ? ਕੀ ਕਰਨਾ ਤੇ ਕੀ।
ਇਹ ਫੈਸਲੇ ਤੇ ਆ ਗਿਆ, ਵੇਖ ਲਾ। ਕੀ ਇਹਦੀ ਗੱਲ ਕਰੂ ਬੰਦਾ?
ਇਹਨਾਂ ਨੂੰ ਇਹੋ ਹੀ ਆ।
ਉਲਟੇ ਨੂੰ ਪੈਣਾ ਹੁੰਦਾ, ਦੋਵਾਂ ਮਾਂ ਪੁੱਤਾਂ ਨੇ ਏਦਾਂ ਹੀ ਕਰਨਾ ਹੁੰਦਾ।
ਭੈਣ ਜੀ ਨੇ ਵੀ ਨਹੀਂ ਸਾਡੀ ਬਾਂਹ ਪੇਸ਼ ਜਾਣ ਦਿੱਤੀ, ਇਹਨੇ ਉਦੋਂ ਵੱਧ ਕਰ ਦਿੱਤੀ ਆ। ਤੇ ਤੂੰ ਆਂਹਦੀ ਮੈਂ ਮੁੰਡਾ ਨਹੀਂ ਛੱਡ ਕੇ ਜਾਣਾ, ਉਹਦੇ ਹੁੰਦਿਆਂ ਹੀ ਆਖੀ ਜਾਨੀ, ਉਹਨੂੰ ਤਾਂ ਸਗੋਂ ਚੌੜਾ ਹੋਣਾ ਵਾ ਵੀ ਇਹ ਕਿਹੜੀ ਚੱਲ ਚੱਲੀ ਆ।
ਚਲੋ ਮੰਮੀ, ਕੋਈ ਗੱਲ ਨਹੀਂ, ਮੇਰੀ ਕਿਸਮਤ।
ਕਿਸਮਤ ਤੇ ਪਤਾ ਨਹੀਂ ਕਿੱਥੇ ਰੱਬ ਨੇ ਲਿਖ ਦਿੱਤੀ ਏਡੀ ਮਾੜੀ। ਐਵੇਂ ਆਂਹਦੇ ਮਾਪੇ ਜਨਮ ਦਿੰਦੇ ਆ ਤੇ ਕਰਮ ਨਹੀਂ ਦਿੰਦੇ, ਉਹ ਗੱਲ ਹੋ ਗਈ ਆ। ਰੱਬਾ, ਤੂੰ ਕਰਮ ਹੀ ਚੰਗੇ ਲਿਖ ਦਿੰਨੋ ਸਾਡੀ ਧੀ ਦੇ। ਅਸੀਂ ਆਹ ਕੀ ਕਰਨਾ ਸੀ ਰਾਜ ਬਹਾਰਾਂ ਨੂੰ, ਘਰ ਨੂੰ ਕੀ ਕਰਨਾ ਸੀ ਏਡੇ ਨੂੰ।
ਦਵਿੰਦਰ, ਸੁੱਖ ਕਰਮਾਂ ਦੇ ਆ, ਕਰਮਾਂ ਦੇ ਸੁੱਖ ਆ।
ਸਾਡੇ ਤੇ ਹੀ ਆ ਗਿਆ ਸਾਰਾ ਕੁਛ।
ਪਰ ਮੈਂ ਤੇ ਇੱਕ ਗੱਲ ਕਹਿਣਾ, ਕਰਮ ਵੀ ਆਪ ਬਣਾਉਣੇ ਪੈਂਦੇ ਆ।
ਅਸੀਂ ਤੇ ਕਿਸੇ ਦਾ ਕਦੀ ਮਾੜਾ ਨਹੀਂ ਕੀਤਾ।
ਕਰਮ ਆਪ ਬਣਾਉਣੇ ਪੈਂਦੇ ਆ। ਜੇ ਹੁਣ ਇਹੋ ਹੀ ਬੰਦਾ ਵਾ, ਚੰਗਾ ਭਲਾ ਬੰਦਾ, ਕੋਈ ਗੱਲ ਨਹੀਂ, ਇਹੋ ਆਖੇ ਨਾ ਬਈ ਮੈਂ ਨਹੀਂ ਸ਼ਰਾਬ ਪੀਣੀ, ਮੈਂ ਨਹੀਂ ਆਹ ਕੰਮ ਕਰਨਾ।
ਇਹਨੇ ਕਦੀ ਵੀ ਨਹੀਂ ਆਖਿਆ ਏਦਾਂ ਵੀ ਮੈਂ ਅੱਜ ਪੀਤੀ, ਮੈਂ ਸਵੇਰੇ ਨਹੀਂ ਪੀਣੀ ਮੁੜ ਕੇ।
ਨਾ, ਪੀਣੀ ਪੀਣੀ ਆ, ਉਹ ਤੇ ਨਾ ਹੀ ਨਾ ਹੈਗਾ ਵੀ ਮੈਂ ਨਹੀਂ ਪੀਣੀ। ਜਿੰਨਾ ਮਰਜ਼ੀ ਸਮਝਾ ਲੈ ਕੋਈ, ਪਰ ਕੋਈ ਅਸਰ ਨਹੀਂ ਹੁੰਦਾ। ਚਲੋ ਮੈਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ ਪੁੱਤ।
ਪੁੱਤ ਰਹਿਣ ਦੇ, ਚਾਹ ਰਹਿਣ ਦੇ, ਹੁਣ ਪਾਣੀ ਪੀ ਲਿਆ, ਕੋਈ ਨਹੀਂ, ਹੁਣ ਸਾਡਾ ਜੀ ਨਹੀਂ ਕਰਦਾ।
ਬਸ ਅਸੀਂ 10 ਮਿੰਟ।
ਨਹੀਂ, ਨਹੀਂ ਪੁੱਤ।
ਨਹੀਂ, ਨਹੀਂ, ਚਾਹ ਨਹੀਂ ਪੀਣੀ ਅਸੀਂ, 10 ਮਿੰਟ ਹੋਰ ਬਹਿਣਾ, 10 ਮਿੰਟ ਬਸ, ਕੋਈ ਨਹੀਂ, ਤੇਰੇ ਨਾਲ ਕਰਦੇ ਆਂ ਗੱਲਾਂ ਬਾਤਾਂ।
ਬਹਿ ਜਾ ਤੂੰ, ਬਹਿ ਜਾ।
ਅਸੀਂ ਚੱਲ ਜਾਣਾ ਵਾ।
ਅਸੀਂ ਚੱਲੇ ਆਂ, ਕੋਈ ਨਹੀਂ।
ਮੈਂ ਵੀ ਕੀ ਕਰਾਂ, ਇਹਨੇ ਤਾਂ ਮੁੰਡੇ ਨੇ ਮੈਨੂੰ ਸਤਾ ਹੀ ਮਾਰਿਆ।
ਚਾਹ ਪਾਣੀ ਪੁੱਤ ਸਭ ਕੁਝ ਵਿੱਚੇ ਹੀ ਆ ਗਿਆ ਵਾ, ਅਸੀਂ ਨਹੀਂ ਕੁਛ ਖਾਣਾ ਪੀਣਾ। ਮੈਂ ਨਹੀਂ, 10 ਮਿੰਟ ਹੋਰ ਬਹਿ ਕੇ ਵੀ ਅਸੀਂ ਕੀ ਕਰਨਾ ਵਾ, ਚੱਲੀਏ।
ਆਹ ਚੱਲੀਏ, ਕੋਈ ਨਹੀਂ। ਬਾਕੀ ਆ ਪੁੱਤ ਕੋਈ ਨਹੀਂ, ਜੇ ਮਾਂ ਤੇਰੀ, ਸੱਸ ਤੇਰੀ ਬੋਲਦੀ ਆ ਨਾ, ਤੇ ਕੋਈ ਗੱਲ ਨਹੀਂ, ਤੂੰ ਜਵਾਬ ਨਹੀਂ ਕਦੀ ਦੇਣਾ, ਚੰਗਾ? ਆਪੇ ਕੋਈ ਨਾ ਕਦੀ, ਕਦੀ ਨਾ ਕਦੀ ਦਿਨ ਚੰਗੇ ਆ ਹੀ ਜਾਣੇ ਪੁੱਤ। ਇਹ ਜ਼ਿੰਦਗੀ ਢਲਦਾ ਪਰਛਾਵਾਂ, ਪਤਾ ਨਹੀਂ ਕਦੋਂ ਢਾਲ ਦੇਣੀ ਮੇਰੇ ਮਾਲਕ ਨੇ। ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਿਆ ਕਰ, ਮਾਲਕਾ, ਇਹ ਸ਼ਰਾਬ ਪੀਣੋਂ ਹਟ ਜੇ। ਸਭ ਕੁਝ ਓਦਾਂ ਹੈਗਾ ਵਾ, ਇਹ ਗੱਲ ਨਹੀਂ ਹੈਗੀ ਵੀ ਨਹੀਂ ਹੈਗਾ, ਘਰ ਭਰਿਆ ਵਾ, ਪਰ ਇਸ ਗੱਲ ਦਾ ਦੁੱਖ ਵਾ ਜਿਹੜਾ ਵੀ ਸ਼ਰਾਬ ਪੀਂਦਾ।
ਪਰ ਚਲੋ ਹੁਣ ਇੱਕ ਗੱਲ ਹੋਰ ਵੀ ਆ, ਭੈਣ ਜੀ ਇੱਥੇ ਗੱਲਾਂ ਤੇ ਇੰਨੀਆਂ ਕਰਦੀ ਸੀ, ਮੁੰਡੇ ਨੂੰ ਸ਼ਰਾਬੀ ਵੇਖ ਕੇ ਉਸੇ ਵੇਲੇ ਬਾਹਰ ਨਿਕਲ ਗਈ ਆ। ਉਹ ਵੀ ਤੇ ਆਪਣੇ ਪੁੱਤ ਨੂੰ ਦੱਸੂਗੀ ਨਾ ਵੀ ਮੇਰੀ ਤੇ ਬੇਇੱਜ਼ਤੀ ਹੋ ਗਈ ਪ੍ਰਾਹੁਣਿਆਂ ਦੇ ਹੁੰਦਿਆਂ। ਜੇ ਖਰਿਆ ਭੈਣ ਜੀ ਵੀ ਸਮਝਾਵੇ ਤੇ ਕੀ ਪਤਾ ਰਣਜੋਤ ਨਾ ਹੀ ਪੀਵੇ ਵੀ ਹਾਂ ਠੀਕ ਆ ਮਾਤਾ, ਤੇਰੀ ਗੱਲ ਸਹੀ ਆ।
ਦਵਿੰਦਰ, ਸਾਰਾ ਪਰਿਵਾਰ ਇੱਕ ਬੰਦੇ ਨੂੰ ਆਖੀ ਜਾਊਗਾ ਨਾ, ਉਹ ਇੱਕ ਦਿਨ ਉਹਦੇ ਅਸਰ ਹੋ ਜਾਂਦਾ ਵਾ ਵੀ ਮੈਂ ਇਹ ਕੰਮ ਨਹੀਂ ਕਰਨਾ। ਹੁਣ ਕੁੜੀ ਸਾਡੀ ਆਖੀ ਜਾਂਦੀ ਆ, ਉਹਦੇ ਆਖੇ ਲੱਗਦਾ ਵਾ ਕਿਤੇ?
ਲੈ, ਕੁੜੀ ਦਾ ਫੋਨ ਆ ਗਿਆ ਈ। ਸਤਿ ਸ੍ਰੀ ਅਕਾਲ, ਕੀ ਕਰਦੀ?
ਕੀ ਹਾਲ, ਠੀਕ ਠਾਕ?
ਹਾਂ ਠੀਕ, ਕੀ ਕਰਦੀ ਆ?
ਕੁਛ ਨਹੀਂ, ਮੈਂ ਤੇ ਵਿਹਲੀ ਬੈਠੀ, ਤੁਸੀਂ ਕੀ ਕਰਨ ਡੇ ਜੇ?
ਕੁਛ ਨਹੀਂ, ਮੈਂ ਧੀਏ ਕੀ ਕਰਨਾ। ਆਏ ਸੀ ਜੋਧੇ ਦੇ ਸਹੁਰਿਆਂ ਤੋਂ, ਉਹਦੀ ਸੱਸ ਤੇ ਸਹੁਰਾ।
ਅੱਛਾ।
ਤੇ ਮੈਂ ਉਹਦੀਆਂ ਸਗੋਂ ਸਿਫਤਾਂ ਕਰਾਂ।
ਅੱਛਾ।
ਤੇ ਉਹਨੇ ਗੋਪੀ ਨੇ ਲੈਣ ਘੱਲਿਆ ਸੀ ਖਾਣ ਪੀਣ ਨੂੰ ਕੁਛ।
ਅੱਛਾ।
ਤੇ ਉਹ ਤੇ ਸ਼ਰਾਬ ਨਾਲ ਰੱਜ ਕੇ ਤੇ ਆ ਗਿਆ, ਤੇ ਮੈਂ ਉਹਨਾਂ ਨੂੰ ਵਾਰੇ ਨਾ ਆਉਣ ਦੇਵਾਂ ਵੀ ਨਹੀਂ ਮੇਰਾ ਮੁੰਡਾ ਪੀਂਦਾ, ਤੁਹਾਡੀ ਕੁੜੀ ਬੋਲਦੀ ਆ।
ਅੱਛਾ।
ਤੇ ਆਹੋ ਕੋਈ ਬਹਿਸ ਕਰਨ ਡਏ ਮੇਰੇ ਨਾਲ, ਤੇ ਓਨੇ ਚਿਰਾਂ ਨੂੰ ਉਹ ਵੀ ਰੱਜ ਕੇ ਆ ਗਿਆ, ਖਾਲੀ ਆ ਗਿਆ, ਨਾ ਕੁਛ ਲਿਆਇਆ ਨਾ ਹੋਰ, ਜਿਹੜੇ ਮੈਂ ਪੈਸੇ ਦਿੱਤੇ ਉਹਦੀ ਪੀ ਕੇ ਆ ਗਿਆ।
ਤੇ ਤੁਸੀਂ ਭੇਜਣਾ ਸੀ ਉਹਦੇ ਨੂੰ ਹੀ, ਉਹਨੂੰ ਭੇਜਣਾ ਹੀ ਨਹੀਂ ਸੀ।
ਉਹਦਾ ਤੇ ਗਿਆ ਸੀ ਵਿਚਾਰਾ ਕਣਕ ਲੈ ਕੇ, ਘੱਲਣਾ ਤੇ ਉਹਨੂੰ ਹੀ ਸੀਗਾ, ਤੇ ਉਹ ਕਣਕ ਲੈ ਕੇ ਗਿਆ ਸੀ। ਤੇ ਹੁਣ ਇਹ ਘਰ, ਜਦੋਂ ਘਰ ਉਦੋਂ ਤੇ ਸੋਫੀ ਸੀਗਾ। ਤੇ ਜਦੋਂ ਆਇਆ ਤੇ ਰੱਜਿਆ ਆਇਆ।
ਪੈਸੇ ਮਿਲ ਗਏ ਨਾ ਇਹਨੂੰ।
ਬੜਾ ਦੁੱਖ ਦਿੱਤਾ ਇਹਨੇ ਮੈਨੂੰ।
ਇਹਨੇ ਨਹੀਂ ਸੁਧਰਨਾ ਹੈਗਾ, ਇਹਨੇ ਸਾਨੂੰ ਗੱਲਾਂ ਕਰਵਾਉਣੀਆਂ ਹੀ ਆ।
ਨਾ, ਇਹਨੇ ਕਿੱਥੇ ਸੁਧਰਨਾ ਵਾ। ਮੈਨੂੰ ਸਗੋਂ ਆਖੇ, ਤੁਹਾਡੀ ਕੁੜੀਆਂ ਨਹੀਂ ਗੀਆਂ, ਮੈਂ ਕੁੜੀ ਨਹੀਂ ਬੋਲਦੀ। ਮੈਂ ਕਿਹਾ, ਮੇਰੀ ਕੁੜੀ ਵਰਗਾ ਕੋਈ ਜੰਮਣ ਡਿਆ ਵਾ? ਮੈਂ ਤੇ ਸਗੋਂ ਸਿਫਤਾਂ ਕੀਤੀਆਂ। ਤੇ ਇਹਨੇ ਮੈਨੂੰ ਕੂਣ ਜੋਗੀ ਨਾ ਰਹਿਣ ਦਿੱਤਾ।
ਤਾਂ ਅੱਜ ਦਾ ਦਿਨ ਹੀ ਕੱਢ ਲੈਂਦਾ ਹੁੰਦਾ ਉਹਨਾਂ ਸਾਹਮਣੇ।
ਆਹੋ।
ਨਾ ਪੀਂਦਾ।
ਕੀ ਪਤਾ ਕੀ ਸੋਚਦਾ ਵਾ। ਚੱਲ ਜੇ ਪੀਣੀ ਡੱਫਣੀ ਸੀ, ਮਗਰੋਂ ਡੱਫ ਲੈਂਦਾ।
ਆਹੋ, ਅੱਗੇ ਵੀ ਤੇ ਪੀਂਦਾ ਹੀ ਆ, ਕਿਹੜਾ ਨਹੀਂ ਪੀਂਦਾ, ਰੋਜ਼ ਹੀ ਪੀਂਦਾ ਵਾ।
ਰੋਜ਼ ਹੀ ਮੇਰੇ ਕੋਲ ਪੈਸੇ ਲੈ ਕੇ ਜਾਂਦਾ ਤੇ ਰੋਜ਼ ਹੀ ਪੀਂਦਾ ਵਾ। ਹਾਂ।
ਚਲੋ ਪੀਂਦੀ ਤੇ ਸਾਰੀ ਦੁਨੀਆ ਹੀ ਆ, ਇਹ ਅਲੋਕਾਰ ਹੀ ਪੀਂਦਾ, ਸਾਰੇ ਲੋਕੀ ਪੀਂਦੇ ਆ।
ਸਾਰੇ ਪੀਂਦੇ ਤੇ ਉਹ ਉਹਦੇ ਲਈ ਸੂਟ ਲੈ ਕੇ ਆਈ ਮਾਂ ਉਹਦੀ।
ਅੱਛਾ।
ਤੇ ਮੈਂ ਆਖਿਆ ਵੀ ਇਹ ਕਿਹੜੀ ਅੱਗੇ ਆਉਣੀ ਰਹਿੰਦੀ ਆ।
ਇਹ ਆਪਣੀ ਧੀ ਲਈ ਲੈ ਕੇ ਆਏ, ਸਾਡੇ ਲਈ ਲੈ ਕੇ ਆਏ ਆ?
ਆਹੋ, ਚਾਰ ਸੂਟ।
ਦਿੰਦੇ ਹੀ ਆ ਆਪਣੇ ਧੀਆਂ ਨੂੰ।
ਚਾਰ ਸੂਟ ਚੁੱਕ ਕੇ ਲਿਆਈ ਤੇ ਸਾਡੇ ਸਿਰ 'ਚ ਸਵਾਹ ਪਾਉਣ ਵਾਲੀ ਗੱਲ ਕਿ ਕੀ ਨਹੀਂ ਇੱਥੇ। ਆਪੇ ਮੁੜ ਕੇ ਗੱਲਾਂ ਕਰਨ, ਮੈਂ ਸੁਣਿਆ ਘਰ ਭਰਿਆ ਵਾ, ਆਉਂ ਆ, ਜਿਉਂ ਆ, ਤੇ ਮੁੜ ਕੇ ਇਸ ਤਰ੍ਹਾਂ ਦੋਵੇਂ ਜੀ ਗੱਲਾਂ ਕਰਨ।
ਕੋਈ ਨਹੀਂ, ਆਪਣੀਆਂ ਧੀਆਂ ਨੂੰ ਸਾਰੇ ਮਾਂ ਪਿਓ ਦਿੰਦੇ ਹੀ ਆ।
ਆਹੋ, ਇਹ ਤਾਂ ਹੈ ਹੀ ਆ।
ਸੂਟ ਦੇ ਤੇ, ਤੇ ਫਿਰ ਕੀ ਹੋ ਗਿਆ ਵਾ?
ਹਾਂ ਹਾਂ।
ਇਹ ਚ ਗੱਲਾਂ ਕਰਨ ਵਾਲੀ ਕਿਹੜੀ ਗੱਲ ਸੀ?
ਆਹੋ। ਇਹੋ ਜਿਹੀਆਂ ਧੀਏ ਗੱਲਾਂ ਬਾਤਾਂ ਹੀ ਆ। ਤੇ ਕੀ ਮੈਂ ਕਰਾਂ, ਮੈਂ ਤਾਂ ਬੜੀ ਦੁਖੀ ਹੋ ਗਈ ਆ।
ਐਵੇਂ ਜਾਣ ਕੇ ਲੜਾਈ ਪਾ ਛੱਡਦੇ ਆ ਕਿ। ਤੇ ਪੀਂਦੀ ਤੇ ਸਾਰੀ ਦੁਨੀਆ, ਬੰਦਾ ਸਹਿ ਹਿਸਾਬ ਨਾਲ ਗੱਲ ਕਰਦਾ ਵਾ।
ਜਦੋਂ ਉਦੋਂ ਇਹਨਾਂ ਦੇ ਘਰ ਕਲਾ ਤਾਂ ਮੁੱਕਦੀ ਨਹੀਂ ਗੀ, ਸਾਡੇ ਘਰੋਂ ਤੇ ਕਲਾ ਹੀ ਨਹੀਂ ਧੀਏ ਮੁੱਕਦੀ, ਕੀ ਕਰਾਂ ਮੈਂ?
ਇਹ ਮੁੰਡਾ ਹੁਣ ਸਿਆਣਾ ਹੋਇਆ ਵਾ ਉਹਦੇ ਤੇ, ਹੁਣ ਇਹਨਾਂ ਨੂੰ ਏਦਾਂ ਥੋੜੀ ਕਰਨੀ ਚਾਹੀਦੀ ਵੀ ਰੋਜ਼ ਦਿਹਾੜੀ ਕੁੱਟ ਸਤਾਪਾ ਲਾਈ ਰੱਖਣਾ ਉਹਨਾਂ ਨੇ।
ਉਹਦਾ ਤੇ ਆਪਣੀ ਮਾਂ ਨੂੰ ਬਥੇਰਾ ਸਮਝਾਉਂਦਾ ਵਾ ਵੀ ਨਾ ਬੋਲਿਆ ਕਰ ਇੰਨਾ, ਪਾਪਾ ਨੇ ਹਟਣਾ ਵਾ ਹੁਣ। ਤੇ ਪਰ ਇਹ ਵੀ ਨਹੀਂ ਗੀ ਜੀਣ ਦਿੰਦੀ, ਕੀ ਕਰਾਂ ਮੈਂ?
ਕੀ ਪਤਾ ਹਟ ਹੀ ਜਾਏ, ਜੇ ਉਹਨੂੰ ਪਿਆਰ ਨਾਲ ਸਮਝਾਓ ਤੇ ਹਟ ਹੀ ਸਕਦਾ ਵਾ।
ਉਹ ਵੀ ਸਿਰ ਚੜ੍ਹ ਕੇ ਜਦੋਂ ਇਹ ਪੀਂਦਾ ਵਾ ਨਾ ਤੇ ਆਉਂਦਿਆਂ ਬੋਲਣ ਡਹਿ ਪੈਂਦੀ ਆ। ਤੇ ਉਹ ਸਿਰ ਚੜ੍ਹ ਚੜ੍ਹ ਕੇ ਪੀਂਦਾ ਈ ਓ ਇਹਦੇ।
ਹਾਂ। ਤੇ ਇਹ ਵੀ ਥੋੜਾ ਸਬਰ ਕਰਿਆ ਕਰੇ, ਜੇ ਪੀਤੀ ਹੁੰਦੀ ਤੇ ਨਾ ਬੋਲਿਆ ਕਰੇ।
ਮੈਂ ਤਾਂ ਬਥੇਰਾ ਸਮਝਾਉਂਦੀ ਆ ਵੀ ਤੂੰ ਨਾ ਬੋਲਿਆ ਕਰ ਇੰਨਾ।
ਆਹੋ।
ਤੇ ਪਰ ਨਹੀਂ ਇਹਨਾਂ ਦੀ ਲੜਾਈ ਮੁੱਕਦੀ, ਮੈਂ ਕੀ ਕਰਾਂ?
ਹਾਂ, ਜਦੋਂ ਸੋਫੀ ਹੁੰਦਾ ਉਦੋਂ ਗੱਲ ਕਰਿਆ ਕਰੇ, ਜਦੋਂ ਪੀਤੀ ਹੁੰਦੀ ਤੇ ਨਾ ਬੋਲਿਆ ਕਰੇ।
ਆਹੋ, ਸੋਫੀ ਦੇ ਨਾਲ ਨਹੀਂ ਨਾ ਬੋਲਦੀ। ਤੇ ਜਦੋਂ ਇਹ ਆ ਜਾਂਦਾ ਪੀ ਕੇ, ਉਦੋਂ ਬੋਲਣ ਡਹਿ ਪੈਂਦੀ, ਨਾ ਉਹਨੂੰ ਰੋਟੀ, ਨਾ ਪਾਣੀ, ਨਾ ਕੁਛ।
ਹਾਂ, ਤੇ ਰੋਟੀ ਤੇ ਉਹਨੇ ਦੇਣੀ ਪੈਣੀ ਆ, ਰੋਟੀ ਤੇ ਉਹਨੇ ਖਾਣੀ ਕਿ ਨਹੀਂ? ਹੁਣ ਉਹਨੂੰ ਭੁੱਖਾ ਹੀ ਰੱਖਣਾ ਵਾ? ਜੇ ਉਹ ਪੀਂਦਾ ਵਾ ਤੇ ਉਹਨੂੰ ਕੁਛ ਦੇਣਾ ਨਹੀਂ ਹੈਗਾ ਖਾਣ ਪੀਣ ਨੂੰ?
ਏਦਾਂ ਕਰਦੀ ਆ ਤੇ ਧੀਏ ਮੈਂ ਕੀ ਕਰਾਂ? ਤੂੰ ਹੀ ਸਮਝਾ ਕੁਛ ਉਹਨੂੰ ਜੋਧੇ ਨੂੰ।
ਜਾਣ ਕੇ ਘਰ ਦਾ ਮਾਹੌਲ ਗੰਦਾ ਕੀਤਾ ਵਾ ਕਿ। ਇਹ ਤੇ ਰੱਬ ਵੱਲੋਂ ਹੀ ਮੱਤ ਪਵੇ ਤੇ ਫੇਰ ਹੀ ਪੈਂਦੀ ਆ।
ਆ, ਇਹ ਤਾਂ ਬੁੱਧ ਪਵੇ ਤੇ ਫੇਰ ਹੀ ਆ, ਮਹਾਰਾਜ ਬੁੱਧ ਪਾਵੇ।
ਕਹਿਣੇ ਸਮਝਣਾ ਵਾ।
ਕਿਸੇ ਦੇ ਆਖਿਆ ਨਹੀਂ ਕੋਈ ਸਮਝਦਾ।
ਹਾਂ।
ਚੰਗਾ ਫਿਰ। ਹਾਂ, ਚੰਗਾ, ਚੰਗਾ ਫਿਰ, ਚੰਗਾ ਧੀਏ। ਹਾਂ, ਚੰਗਾ, ਚੰਗਾ।
ਚਲੋ ਫਿਰ ਚੱਲੀਏ।
ਪੁੱਤ, ਕਿਸੇ ਦਿਨ ਸ਼ੁੱਕਰਵਾਰ ਆ ਜੀਂ, ਸ਼ਨੀਵਾਰ ਰਵੀਂ, ਐਤਵਾਰ ਸ਼ਾਮਾਂ ਨੂੰ ਮੁੜ ਆਵੀਂ ਫੇਰ। ਦੋ ਦਿਨ ਰਹਿਣ ਵਾਲੀ ਆਵੀਂ।
ਡੈਡੀ, ਰਹਿਣ ਦੋ।
ਨਹੀਂ ਪੁੱਤ।
ਹੋਰ ਦੋ ਪੈਸੇ।
ਲੈ, ਹੋਰ ਲੈ ਲਾ।
ਹੋਰ ਦੋ।
ਕਿੰਨੇ?
ਹੁਣ ਉਹਨਾਂ ਤੋਂ ਬਗੈਰ ਹੀ ਚੁੱਪ ਕਰਕੇ ਫੜਾਉਣ ਲੱਗੇ।
ਆ ਲੈ, 1000 ਲੈ ਲਾ।
ਲੁਕਾ ਲਈਂ ਚੰਗਾ। ਦੱਸੀਂ ਨਾ ਮੈਨੂੰ ਦੇ ਗਿਆ ਕਿ ਮੈਨੂੰ ਨਹੀਂ ਕੋਈ ਪੈਸਾ ਦੇ ਗਿਆ, ਸੂਟ ਤਾਂ ਸਾਹਮਣੇ ਵਿਖਾਲ ਤੇ ਆਪਾਂ। ਤੇ ਇਹ ਕਿਤੇ ਵੇਲੇ
ਪੈਸੇ ਜਿਹੜੇ ਨਾ, ਇਹ ਆਪਣੇ ਕੋਲ ਵੇਲੇ ਕੁਵੇਲੇ ਵਰਤ ਲਈਂ ਮੇਰਾ ਪੁੱਤ।
ਆਹੋ, ਹੈਗੇ ਤੇ ਨਹੀਂ ਗੇ ਜ਼ਿਆਦੇ।
ਇਹਨਾਂ ਦੰਦ ਤੋਂ ਦੰਦ ਨਾ ਚੁੱਕੀਂ ਮੇਰਾ ਪੁੱਤ, ਇਹੋ ਹੀ ਗੱਲ ਈ ਓ, ਇਹਨਾਂ ਗਾੜੀ ਬੋਲੀਂ ਨਾ।
ਠੀਕ।
ਆਹੋ, ਠੀਕ ਆ, ਕੋਈ ਨਹੀਂ।
ਚੰਗਾ ਫਿਰ, ਇੱਥੇ ਮਿਲਣਾ ਤੂੰ, ਅਸੀਂ ਚੱਲ ਜਾਣਾ ਹੁਣ ਚੁੱਪ ਕਰਕੇ।
ਹਾਏ, ਜੇ ਅੱਜ ਆ ਹੀ ਗਏ ਤੇ ਇਹਨਾਂ ਨੇ ਵੀ ਨਾ ਹੱਦ ਹੀ ਮੁਕਾ ਛੱਡੀ ਆ। ਉੱਧਰੋਂ ਮੰਮੀ ਨਹੀਂ ਬੋਲਣੋਂ ਹਟੇ ਤੇ ਰਹਿੰਦੀ ਖੁੰਦੀ ਕਸਰ ਉਹਨੇ ਕੱਢ ਛੱਡੀ ਆ, ਪੀ ਕੇ ਤੇ ਆ ਗਿਆ। ਇੰਨੀ ਟੈਨਸ਼ਨ ਲਿੱਤੀ ਆ ਨਾ, ਮੰਮੀ ਨੇ ਜਾ ਕੇ ਤੇ ਬੜੀ ਟੈਨਸ਼ਨ ਲੈਣੀ ਆ। ਕਿੱਥੋਂ ਮੈਂ ਕਹਿ ਤਾ ਵੀ ਮੇਰਾ ਹਾਲ ਚਾਲ ਨਹੀਂ ਪੁੱਛਦੇ, ਨਾ ਮੈਂ ਉਹਨਾਂ ਨੂੰ ਕਹਿੰਦੀ ਤੇ ਨਾ ਉਹ ਆਉਂਦੇ।
ਚਲ ਗਏ ਮੰਮੀ ਡੈਡੀ ਤੇਰੇ?
ਹਾਂ, ਚਲੇ ਹੀ ਜਾਣਾ ਸੀ ਉਹਨਾਂ ਨੇ।
ਚਾਹ ਪਾਣੀ ਪੀ ਕੇ ਗਏ ਆ?
ਚਾਹ ਪਾਣੀ ਬਥੇਰਾ ਪਿਆਤਾ ਕੇ, ਤੁਸੀਂ ਵੀ ਉਹਨਾਂ ਨਾਲ ਬਹਿਸਣ ਲੱਗ ਪਏ ਤੇ ਉਹ ਉਹਨੂੰ ਵੀ ਰੱਜ ਕੇ ਆ ਗਿਆ।
ਬਹਿਸਣ ਡੈ ਪਏ, ਉਹਨਾਂ ਤੇ ਆਪ ਹੀ ਗੱਲ ਛੇੜ ਲਈ, ਮੈਂ ਤੇ ਕੁਛ ਆਖਿਆ ਹੀ ਨਹੀਂ ਪਹਿਲੋਂ।
ਨਹੀਂ, ਤੁਸੀਂ ਕਾਹਤੋਂ ਆਖਣਾ ਵਾ, ਉਹੋ ਹੀ ਮਾੜੇ ਆ ਤੇ ਮਾੜੇ ਤੇ ਧੀਆਂ ਵਾਲੇ, ਤੇ ਸਭ ਤੋਂ ਵੱਡੀ ਗਲਤੀ ਉਹਨਾਂ ਦੀ ਜਿਹੜੀ ਉਹਨਾਂ ਧੀ ਦੇ ਦਿੱਤੀ ਇੱਥੇ।
ਚਲੋ, ਧੀਆਂ ਕਿਹੜੀਆਂ ਘਰ ਰੱਖੀ ਦੀਆਂ ਵਾ, ਧੀਆਂ ਤੇ ਇਸ ਤਰ੍ਹਾਂ ਹੀ ਹੁੰਦੀਆਂ ਵਾ, ਜਾਣੀਆਂ ਹੀ ਹੁੰਦੀਆਂ ਵਾ।
ਨਹੀਂ, ਘੱਟੋ ਘੱਟ ਇੰਨੇ ਚਿਰਾਂ ਬਾਅਦ ਉਹ ਆਏ ਸੀਗੇ, ਉਦਾਂ ਤੇ ਉਹ ਆਉਂਦੇ ਹੀ ਨਹੀਂ ਆ। ਉਹ ਵੀ ਮੈਂ ਹੀ ਨਿਹੋਰਾ ਮਾਰਿਆ ਵੀ ਤੁਸੀਂ ਮੇਰੀ ਬਾਤ ਨਹੀਂ ਪੁੱਛਦੇ ਹੈਗੇ ਤੇ ਉਹ ਆ ਗਏ।
ਚਲੋ ਆ ਗਏ, ਚੰਗਾ ਹੋਇਆ, ਅਸੀਂ ਕਿਹੜਾ ਉਹਨਾਂ ਨੂੰ ਸੁੱਟ ਪਾਇਆ ਵਾ, ਆ ਗਏ ਤੇ ਚੰਗਾ ਕੀਤਾ।
ਆਉਣ ਦਾ ਕੀ ਫਾਇਦਾ ਹੋਇਆ? ਉਹ ਤੇ ਜੇ ਉਹ ਪਾਣੀ ਫੋਕਾ ਉਹਨਾਂ ਨੂੰ ਮੈਂ ਪਾਣੀ ਪਿਆਤਾ ਤੇ ਬਾਅਦ ਚੋਂ ਜੋ ਰੱਜ ਕੇ ਆ ਗਿਆ, ਉਹਨਾਂ ਦਾ ਮਨ ਇੰਨਾ ਖਰਾਬ ਹੋਇਆ, ਚਾਹ ਦੀ ਘੁੱਟ ਵੀ ਨਹੀਂ ਪੀ ਕੇ ਗਏ। ਕਹਿੰਦੇ ਨਹੀਂ, ਸਾਡਾ ਨਹੀਂ ਦਿਲ ਕਰਦਾ ਹੁਣ ਚਾਹ ਪੀਣ ਨੂੰ। ਤੇ ਕੀ ਆਏ ਉਹ?
ਚਲੋ।
ਜੇ ਤੁਹਾਡੇ ਰਿਸ਼ਤੇਦਾਰ ਆਉਂਦੇ ਉਦੋਂ ਇਦਾਂ ਹੀ ਹੁੰਦੀ ਭਲਾ? ਸਾਰਾ ਕੁਝ ਖਾ ਪੀ ਕੇ ਫੇਰ ਹੀ ਜਾਂਦੇ ਆ ਨਾ, ਤੇ ਮੇਰੇ ਮਾਂ ਪਿਓ ਉਦਾਂ ਹੀ ਚਲੇ ਗਏ।
ਉਹ ਬਹਿਸ ਨਹੀਂ ਕਰਦੇ ਕੋਈ, ਵੀ ਉਹ ਕਿਹੜੀ ਕੋਈ ਬਹਿਸ ਕਰਦੇ ਆ?
ਤੇ ਉਹਨਾਂ ਨੂੰ
ਉਹ ਤੇ ਆਉਂਦੇ ਬਹਿਸ ਕਰਨ ਡੈ ਪਏ ਮੇਰੇ ਨਾਲ।
ਆ ਵੀ ਤੁਹਾਡੇ ਰਿਸ਼ਤੇਦਾਰਾਂ ਨੂੰ ਕੀ ਲੋੜ ਆ ਬਹਿਸ ਕਰਨ ਦੀ, ਉਹਨਾਂ ਨੇ ਤੇ ਤਮਾਸ਼ਾ ਵੇਂਹਦੇ ਸਾਡਾ ਫਿਰ।
ਤਮਾਸ਼ਾ ਕਾਹਦਾ ਵਾ?
ਵੀ ਤਮਾਸ਼ਾ ਵੇਂਹਦੇ ਆ ਵੀ ਇਹ ਵਾਹਵਾ ਰੱਜਿਆ ਹੁੰਦਾ, ਉਹ ਕਹਿੰਦੇ ਹੋਰ ਪੀ ਲੈ।
ਉਹਨਾਂ ਨੇ ਕੀ ਆਖਣਾ, ਉਹ ਕਿਹੜੇ ਫੜ ਕੇ ਪਿਆਲ ਦਿੰਦੇ ਉਹਨੂੰ।
ਫੜ ਕੇ ਪਿਆ ਦਿੰਦੇ ਇੱਥੇ। ਕਿਸੇ ਪਾਸੇ ਵਾਰੇ ਤੇ ਕਿਸੇ ਨੇ ਆਉਣ ਨਹੀਂ ਦੇਣਾ।